ਜਲੰਧਰ ਵਿਖੇ ਦਲਿਤ ਵਿਦਿਆਰਥੀਆਂ ਨਾਲ ਹੋਈ ਧੱਕੇਸ਼ਾਹੀ ਖਿਲਾਫ ਦਲਿਤ ਨੇਤਾਵਾਂ ਵੱਲੋਂ ਪ੍ਰਸ਼ਾਸਨ ਨਾਲ ਰੱਖੀ ਗਈ ਮੀਟਿੰਗ ਬੇਸਿੱਟਾ ਨਿਕਲੀ। ਦਰਅਸਲ ਡਿਪਟੀ ਕਮਿਸ਼ਨਰ ਜਲੰਧਰ ਅਤੇ ਪੁਲਿਸ ਕਮਿਸ਼ਨਰ ਜਲੰਧਰ ਨੇ ਦਲਿਤ ਸਮਾਜ ਦੇ ਆਗੂਆਂ ਨੂੰ ਮਿਲਣਾ ਮੁਨਾਸਿਬ ਨਾ ਸਮਝਿਆ, ਜਿਸ ਤੋਂ ਬਾਅਦ ਸਮਾਜ ਦੇ ਆਗੂਆਂ ਨੇ ਮੀਟਿੰਗ ਦਾ ਬਾਈਕਾਟ ਕਰ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ।
ਗੱਡੀ 'ਚ ਹਵਾਲਾਤ ਦਿੱਤਾ ਜਾ ਕੇ ਉਹਦੀ ਗੱਲ ਕਰੋ ਵੀ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਊਗੀ ਕਿ ਨਹੀਂ ਹੁੰਦੀ। ਅਸੀਂ ਨਹੀਂ ਲੈਣਾ ਸੀ।
2 ਘੰਟੇ ਹੋ ਗਏ ਸਮਾਜ ਨੂੰ ਆਇਆਂ ਨੂੰ ਜੀ, ਇਹਦਾ ਮਤਲਬ
ਤੁਸੀਂ 15 ਕੁ ਮਿੰਟਾਂ ਬਾਅਦ ਕਹਿੰਦੇ ਆ ਗਏ ਜੀ, ਚਲ ਗਏ ਜੀ, ਮਰ ਜਾਓ, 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 ਜਾਓ। ਇਹ ਤਾਂ ਤੁਸੀਂ ਕਰੋ ਜੀ, ਸੀਪੀ ਸਾਹਿਬ ਆਉਂਦੇ ਆ ਤਾਂ ਗੱਲ ਕਰਨੀ, ਨਹੀਂ ਤਾਂ ਡੀਸੀ ਸਾਹਿਬ ਨੂੰ ਗੱਲ ਕਰਕੇ ਕਰੋ।
ਸੀਪੀ ਸਾਹਿਬ ਕਹਿੰਦੇ ਆਊਟ ਆਫ ਸਟੇਸ਼ਨ ਆ।
ਉਹ ਯਾਰ, ਪਹਿਲਾਂ ਦੱਸ ਦਿੰਦੇ 15 ਮਿੰਟ। ਆਹ ਦੱਸ ਕੇ ਆਪਾਂ ਪਹਿਲੇ ਕਿਹਾ, 15 ਮਿੰਟ ਪਹਿਲਾਂ ਦੱਸ ਦਿੰਦੇ ਆਪਾਂ ਸੀਪੀ ਸਾਹਿਬ ਆਊਟ ਆਫ ਸਟੇਸ਼ਨ ਆ।
ਤੁਹਾਡੀ ਮਰਜ਼ੀ ਆ ਹੁਣ।
ਬਿਲਕੁਲ ਨਹੀਂ ਗੱਲ ਕਰਨੀ ਕੋਈ, ਬਿਲਕੁਲ ਕੋਈ ਗੱਲ ਨਹੀਂ ਕਰਨੀ। ਜ਼ਿਲ੍ਹਾ ਸਾਡਾ, ਲੋਕ ਸਭਾ ਸਾਡੀ, ਰਿਜ਼ਰਵ ਚਾਰ ਐਮਐਲਏ ਸਾਡੇ, ਸਾਡੀ ਕੋਈ ਸੁਣ ਨਹੀਂ। 40 49 ਬਰਾਦਰੀਆਂ ਕਹੀ ਜਾਂਦੀਆਂ, ਸਾਡੀ ਸੁਣ ਕੋਈ ਰਿਹਾ ਨਹੀਂ। ਸਾਡੇ ਕੋਲ ਤਾਂ ਗ੍ਰਾਮ ਪੰਚਾਇਤ ਵਾਲੇ ਚੱਕੀ ਜਾਂਦੇ। ਕਿੰਨਾ ਟਾਈਮ ਲੱਗਦਾ, ਆਪਾਂ ਵੇਟ ਕਰ ਲੈਂਦੇ ਹਾਂ। ਸਾਡਾ ਲੋਕ ਸਭਾ ਸਾਡੀ, ਰਿਜ਼ਰਵ ਚਾਰ ਐਮਐਲਏ ਸਾਡੇ, ਸਾਡੀ ਕੋਈ ਸੁਣ ਨਹੀਂ ਰਿਹਾ।
ਮੈਂ ਡੀਜੀਪੀ ਸਾਹਿਬ ਨੂੰ ਸ਼ਿਕਾਇਤ ਕਰਕੇ ਆਇਆ, ਗਵਰਨਰ ਸਾਹਿਬ ਕੋਲੋਂ ਸਮਾਂ ਮਿਲ ਗਿਆ ਸੀਪੀ ਦੇ ਖਿਲਾਫ ਗੱਲ ਲਈ। ਮੇਰੀ ਗੱਲ ਸੁਣ ਲਓ, ਕਮਿਸ਼ਨਰ ਸਾਹਿਬ ਦੇ ਗੱਲ ਨਾਲ ਜਿਹੜਾ ਸਾਡਾ ਮਾਮਲਾ ਹੈ, ਇਦਾਂ ਹੀ ਜਾਰੀ ਰਹੂਗਾ। ਬਿਲਕੁਲ ਬਾਈਕਾਟ ਕਰੋ ਯਾਰ ਉਹਦਾ, ਬਿਲਕੁਲ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।